ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ, ਉਹਦਾ ਟਾਈਟਲ ਗੀਤ ਮੈਂ ਲਿਖਿਆ। ਜਾਣ ਲੱਗੇ ਆਪਾਂ, ਤੁਸੀਂ ਸਾਰਿਆਂ ਨੇ ਕਲੈਪਿੰਗ ਦੇ ਨਾਲ, ਉਹਦੇ ਨਾਲ ਬੀਟ ਦੇ ਤੌਰ ਤੇ ਸਾਥ ਦੇਣਾ। ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ। ਨਸ਼ੇ ਦੀਆਂ ਗੋਲੀਆਂ ਰਹਿਣ ਨਹੀਂ ਦੇਣੀਆਂ ਜੀ, ਗੋਲੀਆਂ ਰਹਿਣ ਨਹੀਂ ਦੇਣੀਆਂ ਜੀ ਗੋਲੀਆਂ। ਅਸੀਂ ਨਿੱਕਾ ਵੱਡਾ ਹਰ ਬੰਦਾ ਭਰਨਾ ਵਾਲਾ ਭਰਨਾ, ਰੰਗਲੇ ਪੰਜਾਬ ਵਾਲਾ ਭਰਨਾ। ਯੁੱਧ ਨਸ਼ਿਆਂ, ਨਸ਼ਿਆਂ ਵਿਰੁੱਧ ਅਸੀਂ ਲੜਨਾ ਜੀ, ਯੁੱਧ ਨਸ਼ਿਆਂ। ਨਾਲ ਬੋਲੋ, ਯੁੱਧ ਨਸ਼ਿਆਂ, ਨਸ਼ਿਆਂ ਵਿਰੁੱਧ ਅਸੀਂ ਲੜਨਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵੀ ਦਾਰਾ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਪੰਜਾਬ, ਜ਼ਿਲ੍ਹਾ ਜਲੰਧਰ। ਅੱਜ ਸਪੋਰਟਸ ਐਂਡ ਯੂਥ ਕਲੱਬ ਰਾਮਨਗਰ ਦੇ ਸਹਿਯੋਗ ਦੇ ਨਾਲ ਗਾਂਧੀ ਕੈਂਪ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਨਸ਼ਾ ਵਿਰੋਧੀ ਜਾਗਰੂਕਤਾ ਅਭਿਆਨ ਜਿਹੜਾ ਚਲਾਇਆ ਗਿਆ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਸੀਂ ਪਿੰਡ-ਪਿੰਡ ਕਲੱਬਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਲਹਿਰ ਆ, ਇਹਨੂੰ ਚਲਾ ਰਹੇ ਹਾਂ। ਮੈਨੂੰ ਇੱਦਾਂ ਲੱਗਦਾ ਕਿ ਜਰਮਨੀ ਦਾ ਹੰਕਾਰ, ਇੰਗਲੈਂਡ ਦਾ ਰੋਹਬ, ਅਮਰੀਕਾ ਦੀ ਧਮਕੀ, ਇਟਲੀ ਦੀ ਚੁੱਪ, ਯੂਨਾਨ ਦੀ ਸ਼ਾਂਤੀ, ਇਜ਼ਰਾਈਲ ਦਾ ਬਦਲਾ, ਫਰਾਂਸ ਦਾ ਫੈਸ਼ਨ ਤੇ ਸਾਡੇ ਪੰਜਾਬ ਦਾ ਪੰਜਾਬੀ ਵਰਲਡ ਫੇਮਸ ਆ। ਪੰਜਾਬੀ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਗਏ ਆ, ਉਹਨਾਂ ਨੇ ਉੱਥੇ ਝੰਡੇ ਗੱਡੇ ਆ। ਸੋ ਮੈਨੂੰ ਇੱਦਾਂ ਲੱਗਦਾ ਵੀ ਇਹ ਇੱਦਾਂ ਵੀ ਨਹੀਂ ਹੈਗਾ ਕਿ ਪੂਰਾ ਪੰਜਾਬ ਹੀ ਜਿਹੜਾ ਨਸ਼ੇੜੀ ਹੈ। ਇੱਕ ਪਿੰਡ ਦੇ ਵਿੱਚ ਕੋਈ ਪੰਜ ਸੱਤ ਬੰਦੇ ਆਪਾਂ ਮੰਨ ਕੇ ਚੱਲੀਏ ਇੱਦਾਂ ਦੀ ਸੋਚ ਦੇ ਜਾਂ ਇੱਦਾਂ ਦੀ ਸੰਗਤ ਦੇ ਹੈਗੇ ਆ, ਲੇਕਿਨ ਬਾਕੀ ਸਾਰਾ ਪਿੰਡ ਜਿਹੜਾ ਆ ਉਹ ਵਧੀਆ ਵਧੀਆ ਖੁਰਾਕ ਖਾਣ ਵਾਲੇ, ਜਿੰਮ ਜਾਣ ਵਾਲੇ ਮੁੰਡੇ ਵੀ ਹੈਗੇ ਆ। ਸੋ ਸਾਡੀ ਤਾਂ ਮੇਨ ਕੋਸ਼ਿਸ਼ ਇਹੀ ਆ ਵੀ ਜਿਹੜੇ ਤਾਂ ਗ੍ਰਸਤ ਹੋ ਗਏ ਆ, ਜਿਹੜੇ ਚੰਗੀ ਤਰ੍ਹਾਂ ਖਤਮ ਹੋ ਗਏ ਆ, ਉਹਨਾਂ ਨੂੰ ਛੱਡੋ, ਜਿਹੜਾ ਨਵਾਂ ਯੂਥ ਆ ਉਹਨਾਂ ਨੂੰ ਬਚਾ ਲਈਏ, ਕਿਉਂਕਿ ਜੇ ਨਵਾਂ ਬਚਾ ਲਈਏ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਉਹ ਸਿਹਤਮੰਦ ਔਰ ਤੰਦਰੁਸਤ ਪੰਜਾਬ ਦੀ ਇੱਕ ਹਾਮੀ ਭਰ ਸਕਦੀ ਹੈ।
ਸਰ, ਤੁਹਾਨੂੰ ਕੀ ਲੱਗਦਾ, ਤੁਸੀਂ ਕਹਿੰਦੇ ਨਵਾਂ ਜਿਹੜਾ ਯੁੱਗ ਬਚਾ ਰਹੇ ਆ, ਜਿਹੜੀ ਨਵੀਂ ਜਨਰੇਸ਼ਨ ਆ, ਲੇਕਿਨ ਅੱਜ ਦੀ ਡੇਟ 'ਚ ਨਵੀਂ ਜਨਰੇਸ਼ਨ ਹੀ ਨਸ਼ੇ ਕਰ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੇਰੀ ਗੱਲ ਸੁਣੋ, ਮੈਂ ਉਹੀ ਕਹਿ ਰਿਹਾ ਵੀ 100% ਕੋਈ ਵੀ ਕੰਮ ਮੁਕੰਮਲ ਨਹੀਂ ਹੋ ਸਕਦਾ। ਮੂਰਖਾਂ ਦਾ ਕੋਈ ਵੱਖਰਾ ਮਹੱਲਾ ਨਹੀਂ ਹੁੰਦਾ, ਵਿੱਚੇ ਰਹਿੰਦੇ ਆ। ਸੁਸਾਇਟੀ ਦੇ ਵਿੱਚ ਜਿੱਥੇ ਜਿੱਥੇ ਡੀਲ ਕਰਨੇ, ਕਿਉਂਕਿ ਜਿੰਨੇ ਲੋਕ ਆ, ਓਨੀਆਂ ਉਹਨਾਂ ਦੀਆਂ ਸਟੋਰੀਆਂ ਆ, ਓਨੀ ਸੰਗਤ ਆ। ਹਰ ਬੰਦਾ ਘਰੋਂ ਘਰੋਂ ਜਦੋਂ ਨਿਕਲਦਾ ਆ, ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੰਦਿਆਂ ਦੇ ਸੰਪਰਕ ਦੇ ਵਿੱਚ ਆਉਂਦਾ ਆ ਬੰਦਾ। ਮੈਂ ਪਹਿਲਾਂ ਵੀ ਆਪਣੇ ਲੈਕਚਰ ਵਿੱਚ ਵੀ ਇਹ ਕਹਿ ਚੁੱਕਾ ਹਾਂ ਕਿ ਸਮਾਜ ਨੂੰ ਜਿਹੜਾ ਸੁਧਾਰਨਾ, ਉਹ ਬੜਾ ਔਖਾ ਆ। ਸਾਡਾ ਕੰਮ ਹੈ ਹੋਕਾ ਦੇਣਾ। ਵੱਡੇ ਵੱਡੇ ਰਿਸ਼ੀ ਮੁਨੀ, ਗੁਰੂ ਪੀਰ ਪੈਗੰਬਰ, ਜਿਨ੍ਹਾਂ ਦੀ ਵੀ ਆਪਾਂ ਗੱਲ ਕਰੀਏ, ਚਾਹੇ ਕਬੀਰ ਸਾਹਿਬ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਦੀ ਵੀ ਗੱਲ ਕਰੀਏ, ਉਹਨਾਂ ਨੇ ਵੀ ਬਾਂਹ ਫੜ ਕੇ ਨਹੀਂ ਕਿਸੇ ਨੂੰ ਸੁਧਾਰਿਆ, ਉਹਨਾਂ ਨੇ ਹੋਕਾ ਦਿੱਤਾ। ਉਹਨਾਂ ਨੇ ਗੱਲ ਕਹਿਤੀ ਵੀ ਆਹ ਗੱਲ ਮਾੜੀ ਹੈ ਤੇ ਆਹ ਗੱਲ ਚੰਗੀ ਹੈ, ਤੂੰ ਦੇਖਣਾ ਵੀ ਕਿੱਧਰ ਨੂੰ ਚੱਲਣਾ। ਸਾਡਾ ਕੰਮ ਹੈ ਹੋਕਾ ਦੇਣਾ।
ਠੀਕ।
ਕੁਮੁਦ ਸ਼ਰਮਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਾਂਧੀ ਕੈਂਪ। ਅੱਜ ਸਾਡੇ ਕੋਲ ਯੁਵਕ ਸੇਵਾਵਾਂ ਵਿਭਾਗ ਤੋਂ ਅਸਿਸਟੈਂਟ ਡਾਇਰੈਕਟਰ ਸ਼੍ਰੀ ਰਵੀ ਦਾਰਾ ਜੀ ਆਏ। ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਡੇ ਬੱਚਿਆਂ ਨੂੰ ਮੋਟੀਵੇਟ ਕੀਤਾ ਔਰ ਬਹੁਤ ਹੀ ਮਤਲਬ ਅੱਛੇ ਵਿਚਾਰ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਲ ਸਾਂਝੇ ਕੀਤੇ ਹੈ ਅਤੇ ਆਸ ਕਰਦੀ ਹਾਂ ਕਿ ਸਾਡੇ ਬੱਚੇ ਜਿਹੜੇ ਆ, ਉਹਨਾਂ ਦੀਆਂ ਗੱਲਾਂ ਤੋਂ ਸੇਧ ਲੈਣਗੇ ਔਰ ਸਮਾਜ ਨੂੰ ਅਸੀਂ ਇੱਕ ਜਿਹੜਾ ਅੱਛਾ ਭਵਿੱਖ ਦੇ ਸਕਾਂਗੇ। Thank you so much.